ਸਾਦਰੇ ਆ ਜੀ ਜਰਾ। ਖੜਕਾ ਜਰਾ ਮਾਰ ਜ਼ੋਰ ਨਾਲ।
ਹਾਂਜੀ, ਆ ਜਾਓ।
ਹਾਂ, ਚੋਰ ਨਹੀਂ ਹੈ? ਕਿੱਥੇ ਚੋਰ?
ਆ ਜਾਓ ਬਾਬੂ ਜੀ, ਤੁਸੀਂ ਬਾਹਰ ਰੌਲੀ ਨਾ ਪਾਓ, ਆ ਜਾਓ ਅੰਦਰ ਆ ਜਾਓ।
ਅੰਦਰ ਨਹੀਂ ਆਣਾ, ਬਾਹਰੇ ਸਹੀ ਆ ਅਸੀਂ। ਮਾੜਾ ਗੁਆਂਢੀਆਂ ਨੂੰ ਪਤਾ ਲੱਗੇ ਤੁਹਾਡੀ ਕਰਤੂਤ ਦਾ।
ਇੱਥੇ ਬਾਹਰ ਹੀ ਕਰ, ਇੱਥੇ ਬਾਹਰ ਹੀ ਕਰ ਲਓ ਗੱਲ।
ਹਾਂ।
ਨਹੀਂ, ਕੋਈ ਨਹੀਂ, ਆਓ ਤਾਂ ਸਹੀ ਤੁਸੀਂ, ਅੰਦਰ ਆਓ, ਅੰਦਰ ਬੈਠ ਕੇ ਗੱਲ ਕਰਦੇ, ਆ ਜਾਓ, ਲੰਘਿਓ।
ਉਹ ਨਹੀਂ ਛਿੰਦੇ,
ਤੇ ਚਾਚਾ ਤੈਨੂੰ ਨਹੀਂ ਪਤਾ ਹੈਗਾ ਕਿਆ ਅੰਦਰ ਕਿਆ ਕਰਨ ਜਾਣਾ, ਦੱਸ। ਤੂੰ ਉਹਨੂੰ ਬੁਲਾ ਚੋਰ ਨੂੰ, ਕਿੱਥੇ ਚੋਰ?
ਨਹੀਂ, ਉਹ ਠੀਕ ਨਹੀਂ ਹੈਗੇ, ਦਵਾਈ ਲੈਣ ਗਏ ਆ। ਆ ਜਾਓ ਅੰਦਰ ਆ ਜਾਓ।
ਦਵਾਈ ਲੈਣ ਗਏ ਉਹਲੇ ਦੱਸ। ਤੇ ਹੁਣ ਅਸੀਂ ਅੰਦਰ ਆ ਕੇ ਕਿਆ ਕਰੀਏ?
ਉਹ ਕੱਲ ਦੇ ਬੈਠੋ, ਕੋਈ ਨਹੀਂ, ਆਉਣ ਵਾਲੇ ਹੀ ਆ, ਆ ਜਾਓ।
ਕੀ ਗੱਲ ਰਾਤ?
ਬੁਲਾ ਉਹਨੂੰ ਜਲਦੀ ਬੁਲਾ, ਕਿੱਥੇ ਆ? ਮਿੰਟ ਮਾਰ, ਨਖਰੇ ਜੇ ਨਹੀਂ ਚੱਲਣੇ ਹੈਗੇ, ਛੇਤੀ ਕਰ। ਨਹੀਂ ਆ ਕੋ ਟਾਈਮ ਆ। ਆ ਮੰਜਾ ਮੁੰਜਾ ਨਾਲ ਅਸੀਂ ਨਹੀਂ ਬੈਠਣਾ ਮੰਜੇ ਤੇ।
ਬਾਬੂ ਜੀ ਬੈਠੋ ਤਾਂ ਸਹੀ, ਉਹ ਕੱਲ ਦਾ ਤੁਸੀਂ ਜ਼ਿਆਦਾ ਕੁੱਟ ਦਿੱਤਾ ਨਾ ਇਹਨਾਂ ਨੂੰ, ਉਹ ਠੀਕ ਨਹੀਂ ਹੈਗੇ, ਦਵਾਈ ਲੈਣ ਗਏ। ਤੁਸੀਂ ਬੈਠੋ, ਬੈਠ ਕੇ ਗੱਲ ਕਰਦੇ ਆ ਆਪਾਂ।
ਕੰਮੇ ਛਿੱਤਰਾਂ ਵਾਲੇ ਕਰਦਾ ਉਹ, ਜ਼ਿਆਦਾ ਕੁੱਟ ਦਿੱਤਾ ਹੈ।
ਬਾਬੂ ਜੀ ਬੈਠੋ ਤਾਂ ਸਹੀ ਤੁਸੀਂ, ਬੈਠੋ।
ਬੈਠੋ ਨਾਲੇ ਨਾ ਬੈਠੋ ਲਾਈਓ ਆ। ਬੁਲਾ ਉਹਨੂੰ।
ਉਹ ਕੋਈ ਨਹੀਂ, ਮੈਂ ਬੁਲਾ ਕੇ ਲੈ ਕੇ ਆਣੀ, ਬੈਠੋ ਤਾਂ ਸਹੀ ਤੁਸੀਂ, ਗੱਲ ਤਾਂ ਸੁਣੋ ਬੈਠ ਕੇ।
ਕਿਆ ਬੈਠਣਾ ਹੈ? ਦੱਸ ਚਾਚਾ, ਹੁਣ ਬੈਠਣ ਬੈਠਣ ਨੂੰ ਕਹੀ ਜਾਂਦੀ ਹੈ ਇਹ।
ਚੱਲ ਗੱਲ ਸੁਣ, ਬੈਠ ਨਾ।
ਦਵਾਈ ਲੈਣ ਗਿਆ ਆ, ਪਖੰਡ ਸਾਰੇ ਤੁਹਾਨੂੰ ਹੀ ਆਉਂਦੇ ਆ।
ਬੁਲਾਓ ਬੁਲਾਓ ਉਹਨੂੰ, ਕਿੱਥੇ ਗਿਆ ਉਹ?
ਕੋਈ ਨਹੀਂ, ਮੈਂ ਲੈ ਕੇ ਆਣੀ। ਪਾਣੀ ਦੇਵਾਂ?
ਨਹੀਂ ਨਹੀਂ, ਅਸੀਂ ਨਹੀਂ ਪੀਣਾ ਪਾਣੀ ਪੂਣੀ।
ਨਹੀਂ ਨਹੀਂ ਨਹੀਂ, ਬਸ ਪਾਣੀ ਪਾਣੀ।
ਕੋਈ ਨਹੀਂ,
ਉਹ ਰਹਿਣ ਦੇ, ਰਹਿਣ ਦੇ, ਗਲਾਸ ਰੱਖ ਦੇ।
ਪਾਣੀ ਤਾਂ ਪੀ ਲਓ।
ਉਹ ਰਹਿਣ ਦੇ, ਅਸੀਂ ਨਹੀਂ ਪੀਣਾ ਪਾਣੀ ਪੂਣੀ, ਕਿਤੇ ਸਾਨੂੰ ਤੇ ਆਕੜਾ ਲੱਗਿਆ। ਮੇਰੀ ਗੱਲ ਸੁਣ ਲੈ ਇੱਕ, ਪ੍ਰੂਫ ਕਿਹਾ ਤੁਹਾਨੂੰ ਲੈ ਕੇ ਆਇਓ ਕਿ ਪਹੁੰਚੇ 9 ਵਜੇ, ਆਹ ਕੋ ਟਾਈਮ ਨਹੀਂ ਹੈਗਾ।
ਹਾਂਜੀ, ਹੁਣ ਬਾਬੂ ਜੀ ਆਉਣਾ ਹੀ ਸੀਗਾ, ਹੁਣ ਕਹਿੰਦੇ ਸੀ ਦਵਾਈ ਲੈ ਆਵਾਂ ਮੈਂ, ਠੀਕ ਨਹੀਂ ਹੈਗੇ, ਵੀ ਚੱਲ ਫਿਰ ਪ੍ਰੂਫ ਲੈ ਕੇ ਚੱਲਦੇ ਹਾਂ ਤਾਂ।
ਨਾ ਪ੍ਰੂਫ ਲੈ ਕੇ ਆਏ ਤੁਸੀਂ, ਕਿਤੇ ਨਹੀਂ ਫੱਟ ਲੱਗਿਆ। ਕਿੱਥੇ ਆ? ਲੈ ਕੇ ਆ ਉਹਨੂੰ ਜਲਦੀ, ਚੱਲ ਬੁਲਾ ਕੇ ਲੈ ਕੇ ਆ।
ਕੋਈ ਨਹੀਂ, ਫਿਰ ਤੁਸੀਂ ਬੈਠੋ, ਮੈਂ ਜਾਂਦੀ ਹਾਂ।
ਚਾਚਾ ਮੰਜਾ ਕੱਢ ਬਾਹਰ ਨੂੰ ਯਾਰ, ਗਰਮੀ 'ਚ ਮਰ ਗਏ ਇੱਥੇ ਭਿੱਜ ਗਏ।
ਉਹ ਤੇ ਯਾਰ ਗਰਮੀ ਬਹੁਤ ਬਹੁਤ।
ਉਹ ਕੱਢ ਖਿੱਚ ਪਾਣ ਨੂੰ ਮੰਜਾ।
ਬਸ ਇੱਥੇ ਰੱਖੀ, ਠੀਕ ਹੈ, ਠੀਕ ਹੈ, ਕਰ ਲਾ। ਤੇ ਚੱਲ ਚੱਲ ਕੁੜੀਏ, ਲਿਆ ਜਾ ਕੇ ਉਹਨੂੰ, ਕਿੱਥੇ ਆ ਉਹ?
ਹਾਂਜੀ ਹਾਂਜੀ, ਕੋਈ
ਹੈਲੋ, ਹਾਂ ਮੁਨਸ਼ੀ, ਹਾਂ ਮੈਂ ਉਹਨਾਂ ਨੂੰ ਲੈਣ ਆਇਆ ਵਾਂ ਬੰਦੇ ਜਿਹੜੇ ਰੱਖੇ ਸੀਗੇ ਤੂੰ। ਘਰ ਵਾਲਾ ਤਾਂ ਦਵਾਈ ਲੈਣ ਗਿਆ ਕਿਤੇ, ਕਹਿੰਦੇ ਆਣਾ ਮੈਂ ਉਹਨਾਂ ਨੂੰ ਲੈ ਕੇ। ਠੀਕ ਆ, ਬਾਕੀ ਬੰਦੇ ਲਾ ਤੂੰ ਕੰਮ ਤੇ। ਚੱਲ ਚੰਗਾ, ਆਣਾ ਮੈਂ, ਓਕੇ। ਹਾਂ ਤੂੰ ਖੜੀ ਕੀ ਸੁਣੀ ਜਾਂਦੀ ਆ? ਚੱਲ ਲੈ ਕੇ ਆ ਉਹਨੂੰ ਜਲਦੀ।
ਚੱਲ ਚੱਲੀ ਚੱਲੀ।
ਆਈ ਮੈਂ ਲੈ ਕੇ।
ਉਹ ਲੇਬਰ ਦੀ ਮਰਜ਼ੀ ਆ, ਤੁਹਾਨੂੰ ਪਤਾ ਹੀ ਆ, ਲੇਬਰ ਫਿਰ ਉੱਦੇ ਕਰਦੀ ਖਰਾਬ ਮੁੜ ਕੇ।
ਪਹਿਲਾਂ ਮੈਂ ਵੀਡੀਓ ਡਿਲੀਟ ਕਰ ਦਵਾਂ। ਹਾਂ ਦੇ ਆਹ ਤਾਂ ਹੋਇਆ ਕੰਮ, ਹੁਣ ਮੈਂ ਲੈ ਕੇ ਆ ਘਰ ਆ ਕੇ ਬੈਠੇ ਆ, ਉਹਨਾਂ ਨੂੰ ਸ਼ੋਰ ਹੋਣ ਦਿਓ। ਅੱਛਾ, ਛੋਟੀ ਜਿਹੀ ਗੱਲ ਤਾਂ ਦੇਖਿਓ ਕੋਈ।
ਆ ਜਾ ਆ ਜਾ ਚੋਰਾ, ਤੈਨੂੰ ਉਡੀਕਦਾ ਮੈਂ। ਸ਼ਰਮ ਤਾਂ ਨਹੀਂ ਤੈਨੂੰ ਆਂਦੀ ਹੋਣੀ? ਕਿੱਥੋਂ ਆਇਆ ਤੂੰ ਹੈ?
ਬਾਬੂ ਜੀ, ਲੱਕ ਬਹੁਤ ਦੁਖਦਾ, ਤੁਸੀਂ ਮੈਨੂੰ ਕੁੱਟਿਆ ਬਹੁਤ ਕੱਲ੍ਹ, ਮੇਰੇ ਤੋਂ ਤੁਰ ਨਹੀਂ ਹੁੰਦਾ।
ਕੁੱਟਿਆ ਬੰਬ ਸੱਟਤਾ ਸਾਲਿਆ ਤੇ ਮੈਂ ਹੈ।
ਬਾਬੂ ਜੀ, ਤੁਸੀਂ ਬਹੁਤ ਅਤਿਆਚਾਰ ਕੀਤਾ, ਮੈਂ ਤਾਂ ਕੁਛ ਕੀਤਾ ਹੀ ਨਹੀਂ ਸੀਗਾ, ਮੈਂ ਚੋਰੀ ਕੀਤੀ ਨਹੀਂ ਸੀਗੀ।
ਉਹ ਬੱਸ ਕਰਿਆ ਕਰ, ਬੱਸ ਕਰਿਆ ਕਰ, ਤੇਰੇ ਵਰਗੇ ਝੂਠੇ ਨੂੰ ਜਾਣਦਾ ਮੈਂ।
ਬਹਿ ਜਾਓ
ਕਹਿੰਦਾ ਮੈਂ ਨਹੀਂ ਕੀਤੀ ਚੋਰੀ,
ਨਹੀਂ ਬਾਬੂ ਜੀ, ਅਸੀਂ ਸੱਚੀ ਕਹਿੰਦੇ ਅਸੀਂ ਚੋਰੀ ਨਹੀਂ।
ਤੇਰੀ ਜੇਬ ਚੋਂ ਚੈਨ ਕੱਢੀ ਸਾਰਾ ਕੁਝ ਹੈ,
ਬਾਬੂ ਜੀ, ਮੈਨੂੰ ਨਹੀਂ ਪਤਾ ਕਿੱਦਾਂ ਆ ਗਈ ਚੈਨੀ। ਮੇਰੀ ਬਹੁਤ ਬਾਬੂ ਜੀ ਕੰਡੀਸ਼ਨ ਖਰਾਬ।
ਨਾਲੇ ਚੋਰੀ ਨਾਲੇ ਚਤਰਾਈਆਂ। ਲੈ ਦੱਸ,
ਬਾਬਾ ਜੀ, ਅਸੀਂ ਕੋਈ ਬਾਬੂ ਜੀ ਚੋਰਾਈ ਨਹੀਂ ਕਰਦੇ ਹੈਗੇ।
ਤੈਨੂੰ ਜੁੱਤੀਆਂ ਦੀ ਘਾਟ ਵਾ, ਤੈਨੂੰ ਮੈਂ ਦੱਸਾਂ।
ਨਹੀਂ ਬਾਬੂ ਜੀ।
ਬਾਬੂ ਜੀ, ਤੁਹਾਨੂੰ ਕਿਹਾ ਤਾਂ ਹੈ, ਕੋਈ ਨਹੀਂ, ਅਸੀਂ ਚੱਲ ਪੰਨੇ ਆ ਕੰਮ ਤੇ।
ਆਹ ਕੋ ਟਾਈਮ ਆ ਦੇਖੋ ਦਾ ਕਿੰਨਾ ਟਾਈਮ ਹੋ ਗਿਆ।
ਹੁਣ ਤੁਹਾਨੂੰ ਪਤਾ ਹੀ ਆ,
ਬਾਬੂ ਜੀ, ਲੱਕ ਤੇ ਸੱਟਾਂ ਬਹੁਤ ਲੱਗੀਆਂ ਆ।
ਲੱਕ ਤੇ ਆ ਦੇਖ ਚਾਚਾ ਪਖੰਡ ਦੇਖ ਇਹਨਾਂ ਦੇ, ਲੈ ਦੇਖ ਹੈ।
ਮਾਰ ਜ਼ਿਆਦਾ ਦਿੱਤਾ।
ਸਿੰਦੇ, ਆਪਾਂ ਇਹਨਾਂ ਦੇ ਘਰ ਆਏ ਹਾਂ।
ਫੇਰ
ਚਲੋ ਹੁਣ ਇਹਨਾਂ ਨੂੰ ਕੰਮ ਤੇ ਲੈ ਕੇ ਚਲੋ।
ਬਾਬੂ ਜੀ, ਮੈਨੂੰ ਠੀਕ ਹੋ ਲੈਣ ਦਿਓ, ਮੈਨੂੰ ਅੱਜ ਦਾ ਦਿਨ ਰੈਸਟ ਕਰ ਲੈਣ।
ਉਹ ਠੀਕ ਠੂਕ ਤੈਂ, ਮੈਂ ਕਹਿੰਦਾ ਤੈਂ ਜੁੱਤੀਆਂ ਖਾ ਲੈਣੀਆਂ ਮੇਰੇ ਕੋਲੋਂ,
ਉਹ ਸਿੰਦੇ, ਸਿੰਦੇ,
ਬਾਬੂ ਜੀ,
ਠੀਕ ਹੋ ਲੈਣ ਦੇ ਤੈਨੂੰ
ਸਿੰਦੇ,
ਬਾਬੂ ਜੀ, ਇੱਕ ਦਿਨ ਦਾ ਟਾਈਮ।
ਹੈ। ਬੰਦਿਆਂ ਵਾਂਗ ਤੁਰ
ਉਹ ਆਪਾਂ ਅਗਲੇ ਦੇ ਘਰ ਆ ਗਏ, ਇੱਥੇ ਇਹ ਕੰਮ ਕਰੀਦਾ ਹੁੰਦਾ।
ਬਾਬੂ ਜੀ, ਇੱਕ ਦਿਨ ਦਾ ਟਾਈਮ ਦੇ ਦਿਓ।
ਲੈ। ਉਹ ਬੱਸ ਕਰਿਆ ਕਰ ਚਾਚਾ, ਹਰੇਕ ਵਾਰੀ ਨਾ ਤੂੰ ਸਾਥ ਦੇਈ ਜਾਇਆ ਕਰ।
ਉਹ ਨਹੀਂ ਫਸ ਜਾਣੇ ਆਪਾਂ। ਉਹਨੇ ਸਾਥ ਨਹੀਂ, ਕੋਈ ਨਹੀਂ, ਬੈਠ ਤੂੰ ਸ਼ਾਂਤੀ ਨਾਲ ਗੱਲ ਕਰ।
ਲੈ ਸ਼ਾਂਤੀ ਨਾਲ ਪਖੰਡ ਕਰਦਾ ਤੇਰੇ ਸਾਹਮਣੇ ਉਹ।
ਉਹ ਪਖੰਡ ਤਾਂ ਕਰਦਾ, ਤੂੰ ਤਿਆਰ ਹੋ, ਚਲੋ ਕੰਮ ਤੇ ਨਾ, ਚਲੋ ਚਲੋ।
ਹਾਂਜੀ, ਅਸੀਂ ਕਹਿੰਦੇ ਤਾਂ ਹੈਗੇ ਚੱਲ ਪੰਨੇ।
ਅਸੀਂ ਬੇਵਕੂਫ ਆ, ਮਗਰ ਮਗਰ ਘੁੰਮਦੇ ਆ ਉਹਦੇ ਉੱਤੇ, ਚੋਰੀਆਂ ਕਰਦਾ।
ਇਹਨਾਂ ਨੂੰ
ਬਾਬੂ ਜੀ, ਮੈਨੂੰ
ਹੁਣ ਇਹਨਾਂ ਦੇ ਮਗਰ ਮਗਰ ਵੀ ਘੁੰਮੀਏ ਚੋਰ ਦੇ।
ਬਾਬੂ ਜੀ, ਇਹਨਾਂ ਨੂੰ ਦੋ ਕੁ ਦਿਨ ਰੈਸਟ ਕਰ ਲੈਣ ਦੋ, ਮੈਂ ਆ ਜੰਨੀ ਆ।
ਦਵਾ ਖਾ ਲੈਣ ਦਿਓ ਜੀ ਮੈਨੂੰ।
ਇਹ ਦੋ
ਇਹ
ਅਸੀਂ ਨਹੀਂ ਰੈਸਟ ਕਰਨ ਦੇਣੀ, ਬੰਦਿਆਂ ਵਾਂਗੂ ਤੇ ਕੰਮ ਕਰੇ, ਠੀਕ ਆ? ਤੁਰ ਚੱਲ।
ਬਾਬੂ ਜੀ, ਇੱਕ ਦਿਨ ਦਾ ਬਾਬੂ ਜੀ ਟਾਈਮ ਦੇ ਦਿਓ।
ਉਹ
ਇੱਕ ਉੱਕ ਦਿਨ ਦਾ ਕੋਈ ਨਹੀਂ, ਮੈਂ ਜਾਣਦਾ ਤੇਰੇ ਵਾਲਿਆਂ ਨੂੰ, ਪਖੰਡੀਆਂ ਨੂੰ।
ਫੇਰ ਤੁਹਾਡੀ ਜਿਹੜੀ ਬਣਾਈ ਉਹ ਕੱਲ੍ਹ ਦੀ ਨੈੱਟ ਤੇ ਚੜਾ ਦੂਗਾ, ਫਿਰ ਚੰਗੇ ਰਹੋਗੇ? ਫਿਰ ਹਰ ਜਗ੍ਹਾ ਤੁਹਾਡੀ ਬਦਨਾਮੀ ਹੋਊਗੀ।
ਨਹੀਂ, ਇੱਦਾਂ ਨਾ ਕਰਿਓ ਜੀ ਤੁਸੀਂ।
ਮੈਨੂੰ ਲੱਗਦਾ ਚਾੜਨੀ ਪੈਣੀ ਨੈੱਟ ਦੇ ਉੱਤੇ।
ਫਿਰ ਜੇ ਨਹੀਂ ਮੰਨਣਾ ਫਿਰ ਕਰਨਾ ਹੀ ਪਊਗਾ।
ਬਾਬੂ ਜੀ, ਮੇਰੇ ਤੋਂ ਨਹੀਂ ਅੱਜ ਜਾ ਹੋਣਾ ਹੈਗਾ ਕੰਮ।
ਉਹ ਚੱਲ ਪਖੰਡ ਕਰਦਾ,
ਬਾਬੂ ਜੀ।
ਧੱਕੇ ਨਾ ਮਾਰੋ ਬਾਬੂ ਜੀ।
ਕੋਈ ਨਹੀਂ ਪਾਣਾ ਮੈਂ ਵੀਡੀਓ। ਸੱਚ ਫੋਨ ਮੇਰਾ
ਹੁਣ ਤੇਰੇ ਕੋਲ ਸੀ, ਤੇਰੇ ਹੱਥ 'ਚ ਸੀਗਾ।
ਇੱਥੇ ਪਿਆ ਸੀ, ਫੋਨ ਇੱਥੇ ਰੱਖਿਆ ਸੀ।
ਲੈ ਤੂੰ ਚੈਨੀ ਨੂੰ ਚੱਕੀ ਫਿਰਦਾ, ਤੂੰ ਫੋਨ ਵੀ ਗਵਾ ਲਿਆ।
ਇੱਥੇ ਖੜ ਜਾਓ, ਖੜ ਜਾਓ, ਤੁਹਾਡਾ ਫੋਨ ਮੇਰੇ ਕੋਲ ਆ।
ਮੈਂ ਵੀਡੀਓ ਡਿਲੀਟ ਕਰਤੀ। ਮੈਂ ਆਪਣੀ ਛੁਰੀ ਮਾਰਨ ਲੱਗੀ ਆ, ਮਾਰ ਕੇ ਮੈਂ ਕਤਲ ਕਰ ਲੈਣਾ।
ਮਾਰ, ਮਾਰ ਛੁਰੀ,
ਪਾ ਇਹਨਾਂ ਦੇ ਸਿਰ ਕਤਲ,
ਮੈਂ ਤੁਹਾਨੂੰ ਦੱਸ ਦਿੱਤਾ,
ਉਹ ਬੂਟੇ, ਉਹ ਸਿੰਦੇ,
ਮਾਰ।
ਮੈਂ ਕਤਲ।
ਉਹ ਸਿੰਦੇ, ਸਿੰਦੇ,
ਇਹਨਾਂ ਸਿਰ ਕਤਲ ਪਾ।
ਹਾਂ, ਤੁਸੀਂ ਘਰ ਆ ਕੇ
ਤੈਂ
ਉਹ ਕਿਤੇ ਨਹੀਂ
ਜਦੋਂ
ਮਰਨਾ।
ਮਾਰਦੀ, ਮੈਂ ਜਾਣਦਾ ਨਾ ਇਦਾਂ ਦੀਆਂ ਪਖੰਡਾਂ ਨੂੰ।
ਉਹ ਸਿੰਦਿਆ, ਜੇਲ੍ਹ ਚ ਮੈਂ ਕਤਲ
ਮਾਰ।
ਮੈਂ ਸੱਚੀ ਮਾਰ ਲੈਣੀ।
ਕਰ ਲਿਆ ਹੁਣ ਆਪਣਾ, ਮਾਰ ਦਵਾਂਗੇ।
ਮਾਰ ਤੂੰ ਮਾਰ ਇਹਨਾਂ ਦੇ ਸਾਹਮਣੇ।
ਤੁਸੀਂ ਗਰੀਬ ਤੇ ਅਤਿਆਚਾਰ ਕਰਦੇ ਆ।
ਸਾਰੀ ਸਾਰੀ ਜ਼ਿੰਦਗੀ ਜੇਲ੍ਹ ਚ ਕੱਟਾਂਗੇ,
ਪੂਜਾ, ਪੂਜਾ ਤੂੰ ਕਿੱਥੇ ਆ? ਆ ਵੀਡੀਓ ਬਣਾ ਇਹਨਾਂ ਦੀ।
ਸਾਰੀ ਜ਼ਿੰਦਗੀ ਜੇਲ੍ਹ ਚ ਕੱਟਾਂਗੇ।
ਆ ਦੇਖ
ਹੁਣ ਤੂੰ ਸੱਚੋ ਸੱਚ ਦੱਸ ਦੇ, ਚੈਨੀ ਕਿੱਦਾਂ ਜੇਲ੍ਹ ਚ ਪਾਈ ਸੀ?
ਕਿਆ ਤੁਹਾਡੇ ਚੈਨੀ ਇਹਨੇ ਚੱਕੀ
ਸੱਚੋ ਸੱਚ ਦੱਸ ਦੇ।
ਪੂਜਾ ਬਾਹਰ ਆ, ਪੂਜਾ ਬਾਹਰ ਆ, ਪੂਜਾ
ਆ, ਇਹਨੇ ਚੱਕੀ ਮੇਰੀ ਬਾਥਰੂਮ ਚੋਂ ਚੈਨੀ।
ਤੂੰ ਵੀਡੀਓ ਬਣਾ, ਤੂੰ ਇਹ ਵੀਡੀਓ ਬਣਾ, ਤੂੰ ਦੱਸ ਦੇ ਸੱਚੋ ਸੱਚ ਬੋਲ।
ਵੀਡੀਓ, ਪੂਜਾ ਵੀਡੀਓ ਬਣਾ, ਪੂਜਾ ਵੀਡੀਓ ਬਣਾ ਇਹਦੀ। ਮਾਰ ਲਾ ਤੂੰ ਆਪਣੇ ਚਾਕੂ ਮਾਰ, ਦੋਨਾਂ ਦਾ ਹੀ ਨਾਂ ਲਾ।
ਅਸੀਂ ਆਪਣਾ
ਉਹ ਸਿੰਦੇ, ਕੀ ਸੱਚ ਕੀ ਸੱਚ ਕੀ ਆ?
ਮਾਰ ਲਾਂ ਤੇ ਚਾਕੂ ਮਾਰ ਲਾਂ ਤੇ ਮੈਂ ਕਹਿੰਦਾ
ਜਲਦੀ ਬੋਲ, ਜਲਦੀ ਬੋਲ।
ਕੀ ਸੱਚ ਕੀ ਆ?
ਕਿਆ
ਤੈਂ ਤਾਂ ਆਪ ਵੀ ਮਰਨਾ, ਮੈਨੂੰ ਵੀ ਮਰਵਾਏਂਗਾ।
ਮਾਰ ਦੇ, ਮਾਰ ਤੂੰ ਚਾਕੂ ਆਪਣੇ
ਤੇ ਦੱਸ ਕਹਿੰਦਾ ਚਾਚਾ ਨਹੀਂ ਬਾਥਰੂਮ ਚ।
ਮੈਂ ਲੱਗੀ ਮਾਰਨ, ਮੈਂ ਲੱਗੀ ਮਾਰਨ, ਮੈਂ ਤੁਹਾਨੂੰ ਦੱਸ ਦਿੱਤਾ।
ਉਹ ਮੈਂ ਚਾਕੂ ਮਾਰਨਾ
ਬਣਾ ਵੀਡੀਓ ਬਣਾ ਇਹਦੀ, ਵੀਡੀਓ ਬਣਾ।
ਤੁਸੀਂ ਗਰੀਬ ਤੇ ਅਤਿਆਚਾਰ ਕਰਦੇ, ਤੁਸੀਂ ਗਰੀਬ ਦੀ ਭਲਮਾਨਸੀ ਦੇਖੀ ਆ, ਗਰੀਬ ਨੂੰ ਮਜਬੂਰ ਨਹੀਂ ਕਰਦੇ।
ਨਹੀਂ। ਉਹ ਸੱਚਾਈ ਕੀ ਆ, ਮੈਨੂੰ ਤਾਂ ਦੱਸ ਦੇ, ਮੈਂ ਜੁੱਤੀ ਲਿਆ ਹੁਣ।
ਉਹ ਰੁਕ ਜਾ, ਰੁਕ ਜਾ ਚਾਚਾ।
ਜਲਦੀ ਬੋਲ,
ਦੱਸ ਚੈਨੀ ਤੇਰੀ ਮੇਰੀ ਜੇਬ 'ਚ ਕਿੱਦਾਂ ਆ ਗਈ?
ਕੀ ਸੱਚਾਈ ਕੀ ਆ? ਉਹ ਫਿੱਟੇ ਮੂੰਹ ਤੇਰੇ ਕੁੱਤਿਆ,
ਦੇਖਿਆ ਤੂੰ ਕਾਹਦੇ ਲਈ ਮੇਰੀ ਜੇਬ 'ਚ ਪਾਈ?
ਦੁਬਾਰਾ ਬਕ, ਦੁਬਾਰਾ ਬਕ, ਕਿੱਦਾਂ ਪਾਈ ਸੀ?
ਕਿੱਦਾਂ ਪਾਈ ਸੀ?
ਲੱਗ ਕੇ ਵੀਡੀਓ ਬਣਾ ਇਹਦੀ।
ਜਲਦੀ ਬੋਲ, ਜਲਦੀ ਬੋਲ,
ਉਹ ਮੇਰੀ ਦਾੜੀ ਦਾ ਲਾਜ ਰੱਖ ਲੈਂਦਾ ਕੁੱਤਾ ਨਾ ਕਿਸੇ ਥਾਂ ਦਾ।
ਉਹ ਚਾਚਾ ਇਹ ਸੂਤ ਨਸੀ ਆਂਦੇ ਨਹੀਂ, ਇੱਦੇ ਸੂਤ ਆਣਾ ਸੀ।
ਜਲਦੀ ਬੋਲ।
ਮੈਂ
ਕੀ ਸੂਤ ਨੇ ਇਹਦਾ ਮੰਨ ਲੈ, ਪਹਿਲੇ ਜਿਹੜੇ ਬੰਦੇ ਭਜਾਏ ਆ ਤਾਂ ਵੀ ਇੰਨੇ ਇਲਜ਼ਾਮ ਲਾਏ ਉਹਨਾਂ ਤੇ।
ਪੰਮਾ ਜਦੋਂ ਮੈਂ ਕਿਹਾ ਸੀ ਜਾਲੇ ਲਾ ਨਾ, ਮੈਂ ਇਹਦੀ ਜੇਬ ਚ ਪਾਤੀ ਸੀ ਮਾਲਕ ਦੇਣੀ।
ਆ ਦੇਖ ਲਾ।
ਤਾਂ ਤੁਹਾਡੇ ਮਾਰੀਆਂ ਨੇ ਜੁੱਤੀਆਂ, ਢਾਹੋ ਇਹਨੂੰ ਮੇਰੇ ਸਾਹਮਣੇ, ਮਾਰੋ ਜੁੱਤੀਆਂ ਹੁਣ ਇਹ,
ਮੈਂ ਕਹਿੰਦਾ, ਮੈਂ ਸਰਦਾਰ ਜੀ ਤੁਹਾਨੂੰ ਕਹਿੰਦਾ ਸੀ ਨਾ, ਤੁਸੀਂ ਤਰਸ ਕਰੋ, ਮੈਂ ਚੋਰ ਨਹੀਂ ਹੈਗਾ, ਗਰੀਬ ਹਾਂ, ਪਰ ਇਹਨੇ ਮੇਰੇ ਤੇ ਤਰਸ ਨਹੀਂ ਕੀਤਾ।
ਢਾਹੋ, ਮਾਰੋ ਇਹਦੇ, ਮਾਰੋ ਛਿੱਤਰ ਹੁਣ।
ਫਿਰ ਇਹਦੇ ਵਿੱਚ ਤਾਂ ਸਾਡੇ ਵਿੱਚ ਫਰਕ ਕੀ ਰਹਿ ਗਿਆ? ਫਿਰ ਵੀ ਮੇਰਾ ਮਾਲਕ ਵਾ, ਮੈਂ ਇਹਦੇ ਹੱਥ ਕਿੱਦਾਂ ਚੱਕਾਂ?
ਨੇ ਕੱਲ ਕੀ ਮਾਲਕਾਂ ਵਾਲਾ ਕੰਮ ਕੀਤਾ ਇਹਨੇ ਤੇਰੇ ਨਾਲ?
ਹੈਂ?
ਕੀ ਕੰਮ ਕੀਤਾ?
ਨਜਾਇਜ਼ ਕੁੱਟਿਆ ਇਹਨੂੰ, ਸ਼ਰਮ ਚਾਹੀਦੀ ਆ।
ਨੇ ਢਾਹੋ ਇਹਨੂੰ, ਮਾਰੋ ਜੁੱਤੀਆਂ ਦੇ।
ਗਰੀਬ ਨੂੰ ਤੂੰ ਗਰੀਬ ਤੇ ਨਜਾਇਜ਼ ਹੱਥ ਚੱਕਿਆ ਨਾ, ਦੇਖੀ ਤੇਰਾ ਹਾਲ ਕੀ ਹੋਣਾ ਆ।
ਉਹ ਤੈਨੂੰ ਸ਼ਰਮ ਨਹੀਂ ਆਈ?
ਇਹਨੂੰ ਬਾਬੂ ਜੀ ਇਹਦੀ ਸਜ਼ਾ ਦਵੋ।
ਕੋਈ ਨਹੀਂ
ਮੇਰੀ ਆਹ ਦਾੜੀ ਦੀ ਤਾਂ ਲਾਜ ਰੱਖ ਦਿੰਦਾ।
ਹੈਂ? ਤੂੰ ਸਰਦਾਰ ਜੀ ਨੂੰ ਵੀ ਬਦਨਾਮ ਕਰ ਦਿੱਤਾ।
ਤੈਨੂੰ ਤਲਾਸ਼ੀ ਲੈਣ ਲੱਗਣ ਵੀ ਗਿਆ ਬੇ ਬੰਦਾ ਮੇਰੇ ਚੋਰ ਨਹੀਂ ਲੱਗਦਾ। ਮੇਰੇ ਵੀ ਗੱਲ ਛਿੱਤਰਾਂ ਦੇ ਹਾਰ ਪਵਾਤੇ। ਤੂੰ ਆਪਣਾ ਮੂੰਹ ਕਾਲਾ ਕਰਾਉਣਾ, ਮੇਰਾ ਵੀ ਕਰਾਉਂਗਾ।
ਹੁਣ ਤੁਹਾਡੀ ਵੀਡੀਓ ਨਾ ਇਹ ਵਾਲੀ ਜਿਹੜੀ ਬਣੀ ਆ, ਪੂਜਾ ਬਸ ਕਰ, ਸਬੂਤ ਆ ਗਿਆ, ਚੱਲ ਜਾ ਅੰਦਰ, ਚੱਲ ਜਾ ਮੋਬਾਈਲ ਲੈ ਕੇ।
ਹਾਂ ਹਾਂ, ਨੈਟ ਤੇ ਪਾਓ, ਨੈਟ ਤੇ ਪਾਓ, ਦੋਨਾਂ ਦੀ ਪਾਓ।
ਹੁਣ ਇਹ ਤੁਹਾਡੀ ਵੀਡੀਓ ਮੈਂ ਦਊਂਗੀ, ਮੈਂ ਲੈ ਕੇ ਜਾਊਂਗੀ।
ਇਹਨਾਂ ਨੇ ਕੱਲ ਕਹਿ ਕੇ ਕਟਵਾਇਆ ਮੈਨੂੰ।
ਮੈਂ ਹੁਣ ਤੇਰੇ ਤੇ ਪੁੱਠਾ ਕੇਸ ਕਰਨਾ ਹੈ ਉਲਟਾ, ਮੈਂ ਤੈਨੂੰ ਦੱਸ ਦਿੱਤਾ।
ਚਾਚਾ, ਵੀਡੀਓ ਬਣਾ ਲਈ ਆ, ਹੁਣ ਤੈਨੂੰ ਚੱਲ ਗਈ।
ਹਾਂ, ਤੇਰੀ ਸੱਚਾਈ ਦੀ ਬਣਾਈ ਆ।
ਇਹ ਬਾਣੀ ਬਾਣੀ ਸੀ, ਵਧੀਆ ਹੋਇਆ।
ਇਹ ਕਿੱਥੇ ਲੁਕੀ ਹੋਈ ਸੀ ਆਪਾਂ ਨੂੰ
ਮੈਂ
ਨਾਲੇ
ਹੈ ਤਾਂ।
ਤੇਰੀ ਵੀਡੀਓ ਮੈਂ ਤੇਰੇ ਮੋਬਾਈਲ ਚੋਂ ਨਾਲੇ ਡਿਲੀਟ ਕੀਤੀ ਆ, ਤੇਰੀ ਵੀਡੀਓ ਮੈਂ ਆਪਣੇ ਫੋਨ 'ਚ ਸੇਵ ਕਰ ਲਈ ਆ।
ਆਪ ਮਰੀ, ਮੈਨੂੰ ਵੀ ਮਰਵਾਈ ਹੁਣ ਤੂੰ।
ਉਹ ਚੱਲ ਚਾਚਾ ਕੋਈ ਨੀ, ਤੂੰ ਉੱਠ, ਕੁਛ ਨਹੀਂ ਕਹਿਣਾ।
ਕੋਈ ਨਹੀਂ, ਚਲੋ ਚਲੋ ਪੁਲਿਸ ਸਟੇਸ਼ਨ ਜਾ ਕੇ
ਸਾਰੀ ਜ਼ਿੰਦਗੀ ਤੂੰ ਸੁਆਹ ਸਿਰ ਚ ਪਾਤੀ ਮੇਰੇ।
ਹਾਂ, ਏਦਾਂ ਨਹੀਂ ਗੱਲ ਬਣਨੀ।
ਚੱਲੀਏ, ਚਲੋ ਪੁਲਿਸ ਸਟੇਸ਼ਨ ਚੱਲੀਏ। ਪੂਜਾ ਸੈਂਡ ਕਰ ਦੇ ਵੀਡੀਓ ਪੁਲਿਸ ਸਟੇਸ਼ਨ ਨੂੰ।
ਇਹਨੂੰ ਲਾਓ ਨਾ, ਤੁਹਾਨੂੰ ਜੁਰਮਾਨਾ ਲਾਇਆ ਸੀ ਨਾ ਫਰੀ ਦੇ ਕੰਮ ਲਈ, ਲਾਓ ਜੁਰਮਾਨਾ ਨੂੰ, ਬੰਦੇ ਬਣਾਓ ਬੰਦੇ ਦਾ ਪੁੱਤ ਇਹਨੂੰ।
ਹਾਂ, ਸਾਨੂੰ ਕਹਿੰਦਾ ਸਾਰੀ ਜ਼ਿੰਦਗੀ ਤੁਹਾਡੇ ਕੋਲ ਫ੍ਰੀ 'ਚ ਕੰਮ ਕਰਵਾਉਣਾ, ਹੁਣ ਇਹਨੂੰ ਹਰਜਾਨਾ ਲਾਓ, ਨਹੀਂ ਤਾਂ ਮੈਂ ਪੁਲਿਸ ਕੇਸ ਕਰ ਦੇਣਾ। ਸਰਦਾਰ ਜੀ ਮੈਂ ਤਾਂ ਤੁਹਾਡੇ ਕਰਕੇ, ਤੁਹਾਡੀ ਦਸਤਾਰ ਕਰਕੇ, ਤੁਹਾਡੀ ਦਾੜ੍ਹੀ ਕਰਕੇ ਤੁਹਾਨੂੰ ਕਹਿੰਦਾ ਆ, ਇਹਨੂੰ ਪਾਓ।
ਨਹੀਂ ਨਹੀਂ, ਤੇਰੇ ਨਾਲ ਵਧੀਕੀ ਹੋਈ, ਉਹ ਤੁਹਾਡੇ ਨਾਲ ਵਧੀਕੀ ਕੀਤੀ ਨਾ ਇਹਨੇ। ਮੇਰੇ ਸਾਹਮਣੇ ਲਾਓ ਜੁਰਮਾਨਾ ਨੂੰ, ਇਹਦੇ ਮਾਰੋ ਜੁੱਤੀਆਂ।
ਫੜੋ ਇਹਨਾਂ ਤੋਂ, ਇਹਨੂੰ
ਕੋਈ ਨਹੀਂ ਚਾਚਾ, ਮੈਂ
ਇਹ ਅਸੀਂ ਫੜਨਾ
ਮਾਰ ਬੰਦੂਆਂ ਪੁੱਤ।
ਇਹਨਾਂ ਦੇ ਪੈਸੇ ਦੇ ਦੇਣਾ, ਕੋਈ ਚੱਕਰ ਨਹੀਂ, ਪੈਸੇ ਦੇ ਦੂੰਗਾ ਇਹਨੂੰ ਮੈਂ, ਕੋਈ ਨਹੀਂ ਦੇ ਦੇਵਾਂਗੇ ਜੁਰਮਾਨਾ ਇਹਨਾਂ ਦਾ ਜੋ ਬਣਦਾ
ਨਹੀਂ, ਲਾਓ ਇਹਨੂੰ ਜੁਰਮਾਨਾ।
ਸਾਨੂੰ ਚੈੱਕ ਭਰ ਕੇ ਦੇ, ਐਦਾਂ ਨਹੀਂ ਤੈਨੂੰ ਛੱਡਣਾ।
ਦੇ ਦੇਵਾਂ, ਕੋਈ ਨਹੀਂ ਦੇ ਦੂੰਗਾ ਮੈਂ, ਕੋਈ ਨਹੀਂ,
ਤੂੰ ਮੇਰਾ ਬੰਦਾ ਐਬੀ ਕੀਤਾ ਮਾਰ ਮਾਰ ਕੇ, ਸਾਨੂੰ ਚੈੱਕ ਭਰ ਕੇ ਦੇ।
ਕੋਈ ਨਹੀਂ ਦੇ ਦੂੰਗਾ ਮੈਂ।
ਮੈਂ ਸਾਰੀ ਰਾਤ ਨਹੀਂ ਸੁੱਤਾ, ਮੇਰਾ ਲੱਕ ਨਹੀਂ ਥੱਲੇ ਲੱਗਦਾ।
ਉਹ ਹਜੇ ਵੀ ਕੁੱਤਿਆ, ਹਲੇ ਵੀ ਤੂੰ ਐ ਖੜਾ ਅਫਸਰਾਂ ਵਾਂਗੂ, ਮਿਹਨਤ ਕਰ ਉਹਨਾਂ ਦੀ।
ਉਹ ਦੇ ਦਾਂਗਾ ਚਾਚਾ ਮੈਂ, ਕੋਈ ਗੱਲ ਨਹੀਂ, ਮੈਨੂੰ ਮਾਫ ਕਰ ਦਿਓ, ਗਲਤੀ ਹੋ ਗਈ ਮੇਰੇ ਤੋਂ।
ਅਸੀਂ ਉਹੀ ਕਮਾਣਾ ਸੀ, ਉਹੀ ਖਾਣਾ ਸੀ। ਅਸੀਂ ਆਪਣੀ ਕੁੜੀ ਨੂੰ ਵੀ ਪੜ੍ਹਾਉਣੇ ਆ, ਅਸੀਂ ਉੱਤੇ ਵੀ ਖਰਚਾ ਕਰਦੇ ਆ। ਇਹ ਤੈਨੂੰ ਸ਼ਰਮ ਹੋਣੀ ਚਾਹੀਦੀ ਸੀ, ਤੂੰ ਸਾਡੇ ਤੇ ਇਲਜ਼ਾਮ ਲਾਇਆ ਐਡਾ ਵੱਡਾ।
ਹੁਣ ਸਰਦਾਰ ਜੀ
ਹਲੇ ਵੀ ਸ਼ਰਮ ਕਰ ਲਾ,
ਕੋਈ ਨਹੀਂ ਦੇ ਦੇਣਾ, ਜਿੱਦਾਂ ਤੁਸੀਂ ਕਹੋਗੇ ਉਦਾਂ ਕਰ ਲਵਾਂਗੇ ਆਪਾਂ।
ਤੁਸੀਂ ਇਨਸਾਫ ਕਰੋ,
ਸ਼ਰਮ ਕਰ ਲਾ, ਹਲੇ ਵੀ ਮਿਹਨਤ ਕਰ ਉਹਨਾਂ ਦੀ।
ਕਰਵਾਓ ਇਨਸਾਫ। ਤੁਸੀਂ ਸਾਨੂੰ ਇਨਸਾਫ ਦਵੋ ਹੁਣ ਸਾਨੂੰ ਸਾਰੀ
ਉਹ ਚੱਲ ਕੋਈ ਨਹੀਂ ਬਾਈ, ਬਾਈ ਕੋਈ ਗੱਲ ਨੀ।
ਮੈਂ ਤੁਹਾਡੇ ਨਾਲ ਆ, ਜਿੱਦਾਂ ਤੁਹਾਡੀ
ਉਹ ਕੋਈ ਨਹੀਂ, ਤੈਨੂੰ
ਹਾਂ
ਤਸੱਲੀ,
ਦਵਾਈ ਦਵਾ ਦੇਣਾ ਮੈਂ, ਕੋਈ ਗੱਲ ਨਹੀਂ,
ਤੂੰ ਪਿੱਛੇ ਰਹਿ, ਬਹੁਤ
ਮੈਂ ਦੁਬਾਰੀ ਲੈਣੀ।
ਕੋਈ ਨਹੀਂ
ਹਾਂ,
ਜਿੱਦਾਂ ਤੁਹਾਡੀ ਤਸੱਲੀ, ਤੁਸੀਂ ਦੱਸੋ ਤੁਹਾਡੀ ਕਿੱਦਾਂ
ਕੀਤਾ ਤੂੰ ਸਾਡੇ ਤੇ ਅਤਿਆਚਾਰ।
ਤੁਸੀਂ ਹੁਣ ਸਾਂਝੇ ਆ ਨਾ, ਤੁਸੀਂ ਇਹਦੇ ਕੋਲੋਂ ਕਰਾਵੋ ਜੋ ਸਾਡਾ ਇਨਸਾਫ ਆ ਸਾਡਾ ਦਵੋ।
ਤਸੱਲੀ ਆ?
ਇਹ ਸਾਰੀ ਉਮਰ ਸਾਨੂੰ ਦੋਨਾਂ ਨੂੰ ਬੰਦੀ ਬਣਾਉਂਦਾ ਸੀ ਨਾ, ਫ੍ਰੀ 'ਚ ਕੰਮ ਕਰਾਉਂਦਾ ਸੀ। ਹੁਣ ਤੁਸੀਂ ਇਹਦੇ ਕੋਲੋਂ ਸਾਨੂੰ ਹਰਜਾਨਾ ਦਵਾਵੋ। ਇਹਨੂੰ ਕਹਿ ਦਵੇ ਸਾਨੂੰ ਚੈੱਕ ਭਰ ਕੇ, ਆਪਾਂ ਨਹੀਂ ਤਾਂ ਨਹੀਂ ਬਾਹਰ ਜਾਣ ਦੇਣਾ, ਆਪਾਂ ਪੁਲਿਸ ਕੇਸ ਕਰ ਦੇਣਾ।
ਦੇਖੋ ਗੱਲ, ਮੇਰੀ ਗੱਲ ਸੁਣ ਲਓ, ਚੈੱਕ ਤੁਸੀਂ ਆਪਣੀ ਮਰਜ਼ੀ ਨਾਲ ਅਮਾਉਂਟ ਭਰਨੀ ਆ, ਸਾਈਨ ਕਰਕੇ ਦੇ ਚੈੱਕ ਆਪਣਾ।
ਦੇ ਦੇਣਾ ਮੈਂ, ਦੇ ਦੇਣਾ, ਦੇਣਾ, ਕੋਈ ਨਹੀਂ, ਲਿਆਣਾ ਮਤਲਬ
ਦਿਓ ਚੈੱਕ ਕਿੱਥੇ ਆ? ਚਲੋ ਕਹੋ ਭਾਜੀ ਤੂੰ ਨਹੀਂ ਜਾਣਾ ਬਾਹਰ, ਜਿੰਦਾ ਨਹੀਂ ਖੋਲਣਾ, ਤੂੰ ਨਹੀਂ ਬਾਹਰ ਜਾਣਾ, ਤੂੰ ਜੇ ਕੁਛ ਹੈ ਇੱਥੇ
ਇਹਨਾਂ ਨੂੰ ਭੇਜੋ, ਇਹ ਲੈ ਕੇ ਆਣਗੇ। ਤੁਸੀਂ ਇੱਥੇ ਬੈਠੋ, ਅਸੀਂ ਤੁਹਾਨੂੰ
ਬਹਿ ਜਾ,
ਕਿੱਥੇ ਚੈੱਕ ਬੁੱਕ ਹੈਗੀ
ਜਾਣ ਨਹੀਂ ਦੇਣਾ।
ਇੱਥੇ ਬਹਿ ਜਾ ਫੇ,
ਗੱਡੀ 'ਚ?
ਗਾਉ ਗੱਡੀ 'ਚ ਬਈ ਚਾਚਾ ਲੈ ਕੇ ਜਾ।
ਇੱਥੇ ਬਹਿ ਜਾ ਪੂਜਾ, ਨਹੀਂ ਤਾਂ ਪੁਲਿਸ ਥਾਣੇ ਨੂੰ ਕਰ ਦੇ ਨੰਬਰਦਾਰ।
ਪੂਜਾ ਤੂੰ ਬਾਹਰ ਆ, ਪੂਜਾ ਤੂੰ ਬਾਹਰ ਆ।
ਉਹ ਇੱਕ ਮਿੰਟ ਰੁਕ ਜਾ, ਰੁਕ ਜਾ ਬੇਟਾ, ਰੁਕ ਜਾ, ਕੋਈ ਨਹੀਂ, ਰੁਕ ਜਾ। ਆਪਾਂ ਇਹਨੂੰ ਜਿਹੜਾ ਜੁਰਮਾਨਾ ਲਾਉਣਾ, ਇਹਦੇ ਜੁੱਤੀਆਂ ਵੀ ਮਾਰਨੀਆਂ।
ਉਹ ਕੋਈ ਨਹੀਂ, ਚੈੱਕ ਦੇ ਦੇਣਾ ਮੈਂ ਇਹਨਾਂ ਨੂੰ ਭਰਾਵਾ, ਗੱਡੀ 'ਚ ਦੇ ਦੇਣਾ ਪੈਸੇ, ਕੋਈ ਗੱਲ ਨਹੀਂ, ਬਹਿ ਜਾਣਾ।
ਬਹਿ ਜਾ ਇੱਥੇ, ਇੱਥੇ ਬਹਿ ਜਾ, ਇੱਥੇ ਬਹਿ ਜਾ ਫੇ, ਇੱਥੇ ਬਹਿ ਜਾ। ਅਸੀਂ ਤੇਰੇ ਵਾਂਗੂ ਨਹੀਂ ਹੈਗੇ, ਤੇਰੇ ਤੇ ਹੱਥ ਚੱਕੀਏ, ਅਸੀਂ ਫੇਰ ਵੀ ਮਾਲਕ ਦੀ ਕਦਰ ਕਰਦੇ ਆ।
ਉਹ ਇੱਥੇ ਨਹੀਂ ਬਹਿਣਾ, ਉੱਠ ਇੱਥੋਂ।
ਗੱਡੀ 'ਚ ਪਿਆ ਚੈੱਕ ਬੁੱਕ,
ਉਹ ਤੇਰੇ ਵਰਗੇ ਸ਼ੈਤਾਨ ਬੰਦੇ ਦਾ ਕੀ ਪਤਾ ਫੇਰ ਭੱਜ ਜਵੇਂ।
ਉਹ ਨਹੀਂ ਭੱਜ ਮੈਂ,
ਉਹ ਉੱਥੇ ਚੱਲ ਪੂਜਾ, ਤੂੰ ਬਾਹਰ ਆ ਜਾ, ਉੱਥੇ ਚੱਲ।
ਚੱਲ ਇਹਨੂੰ ਅੰਦਰ ਬਿਠਾ ਦੋ, ਬਾਹਰ ਹੀ ਨਿਕਲ ਦੇਣਾ ਇਹਨੂੰ, ਬਾਹਰੋਂ ਕੁੰਡਾ ਲਾ ਦੋ। ਚਲੋ ਸਰਦਾਰ ਜੀ ਸਾਨੂੰ ਚੈੱਕ ਬੁੱਕ ਲਿਆ ਕੇ ਦੋ, ਸਾਈਨ ਕਰਕੇ ਦਵੋ।
ਮੈਂ ਲਿਆਉਣਾ ਚੈੱਕ। ਉਹ ਛਿੰਦੇ
ਚਲ ਖੋਲ ਦੇ ਦਰਵਾਜ਼ਾ,
ਆ ਫੜ,
ਹਾਂ ਚਾਚਾ ਲੈ ਆਂਦਾ,
ਆ ਲੈ ਭਰ ਦੇ ਚੈੱਕ ਭਰ ਕੇ।
ਭਰ ਦੇਣਾ, ਕੋਈ ਨਹੀਂ।
ਇੱਥੇ ਬਹਿ ਜਾ। ਪੈਨ ਪੂਜਾ, ਪੈਨ ਲਿਆ ਕੇ ਦੇ।
ਤੇਰਾ ਪੈਨ ਕਿੱਥੇ ਗਿਆ?
ਗੱਡੀ 'ਚ ਪਿਆ ਤਾਂ ਲਿਆਂਦਾ ਨਹੀਂ ਤੁਸੀਂ, ਮੈਨੂੰ ਲੱਗਦਾ ਪਰਲੇ ਪਾਸੇ ਪਿਆ ਸੀ। ਆਹ ਦੇ ਪੈਨ।
ਲਿਆ ਦੇ ਪੂਜਾ।
ਚਾਚਾ ਜੀ, ਕਿੰਨੇ ਭਰਾਂ?
ਭਰ ਦੇ ਜਿੰਨੇ ਭਰ ਰਹੇ ਹੋਣਾ, ਜਿੰਨੇ ਕੁ ਉਹਦੇ ਛਿੱਤਰ ਮਾਰੇ ਉਹਦੇ ਹਿਸਾਬ ਨਾਲ ਭਰ ਹੋਣਾ।
ਦੱਸੋ, ਮੈਂ ਉਸ ਹਿਸਾਬ ਨਾਲ ਭਰ ਦੇਣੇ ਹੁਣ।
ਉਹਨਾਂ ਨੂੰ ਪੁੱਛ, ਤਸੱਲੀ ਉਹਨਾਂ ਦੀ ਕਰਾ।
ਨਹੀਂ, ਸਾਡੀ ਕੋਈ ਡਿਮਾਂਡ ਨਹੀਂ ਹੈਗੀ ਜੀ।
ਨਹੀਂ ਡਿਮਾਂਡ ਨਹੀਂ, ਤੂੰ ਦੇਖੋ ਤਸੱਲੀ ਤੁਹਾਡੀ ਹੋਣੀ ਚਾਹੀਦੀ ਆ।
ਨਹੀਂ, ਸਾਨੂੰ ਕੋਈ
ਨਹੀਂ ਦੱਸੋ ਹਾਂਜੀ, ਮੈਂ ਕੋਈ ਨਹੀਂ ਭਰ ਦੇਣਾ,
ਇਹਨੂੰ ਜੁਰਮਾਨਾ ਲਾਓ।
ਸਾਨੂੰ ਬਸ ਇਲਾਜ ਜੋਗੇ ਚਾਹੀਦੇ ਆ।
ਦੱਸੋ ਤੁਸੀਂ।
ਸਾਨੂੰ 2000 ਰੁਪਈਆ ਦੇ ਦਿਓ, ਅਸੀਂ ਦਵਾ ਦਾਰੂ ਕਰ ਲਈਏ,
ਬਸ।
ਤੁਸੀਂ ਦੋ ਮੰਗਿਆ, ਤੁਹਾਡੀ ਇਮਾਨਦਾਰੀ ਆ, ਪਰ ਤੁਸੀਂ ਇਹਨੂੰ ਜੇਲ੍ਹ 'ਚ ਨਹੀਂ ਪਹੁੰਚਾਇਆ।
ਆਟਾ ਥੋੜਾ ਲੈ ਆਈਏ। ਨਹੀਂ,
ਸਾਰੀ ਜ਼ਿੰਦਗੀ ਜੇਲ੍ਹ 'ਚ।
ਕੋਈ ਨਹੀਂ ਚਾਚਾ ਜੀ, ਏਦਾਂ ਕਰਦਾ, ਚਲੋ ਇਹਨੀ ਦੋ ਮੰਗਿਆ, ਮੈਂ ਇਹਨਾਂ ਨੂੰ ਵੱਧ ਦੇ ਦੇਣਾ, ਪੰਜ ਦੇ ਦੇਣਾ ਮੈਂ, ਠੀਕ ਆ? ਪੰਜ ਦਾ ਭਰ ਦੇਣਾ।
ਨਹੀਂ, ਸਾਨੂੰ ਦੋ ਹੀ ਦੇ ਦਿਓ।
ਕੌਣ ਵਿਸ਼ਵਾਸ ਕਰੂ? ਬਿਜ਼ਨਸ ਸਾਰਾ ਤਬਾਹ ਹੋ ਜਾਣਾ।
ਅਸੀਂ ਤਾਂ ਸਰ ਜੀ ਇਹ ਕਹਿੰਦੇ ਆ, ਕਿਸੇ ਗਰੀਬ ਦੇ ਉੱਤੇ ਐਦਾਂ ਬੰਦੀ ਬਣਾ ਕੇ ਅਤਿਆਚਾਰ ਨਾ ਕਰੋ।
ਬਾਜੀ ਅੱਜ ਤੋਂ ਬਾਅਦ ਕਾਰੋਬਾਰ ਜਿਹੜਾ ਇੱਥੋਂ ਲੈ ਲੈਣਾ ਸਾਰਾ।
ਬਸ ਸਾਨੂੰ ਸਿਰਫ 2000 ਰੁਪਈਆ ਦੇ ਦਿਓ।
ਹੋਰ ਭਾਵੇਂ ਕਿਸੇ ਬੰਦੇ ਨੂੰ ਪੈਸੇ ਦੇਣੇ ਪਏ ਨੇ, ਪਰ ਤੁਸੀਂ ਤਾਂ ਕੰਮ ਬੰਦ ਕਰਾਉਣਾ।
ਉਹ ਵੀ ਅਸੀਂ ਚੈੱਕ ਤਾਂ ਮੰਗ ਰਹੇ ਹਾਂ ਤੁਹਾਡੇ ਕੋਲੋਂ ਵੀ ਸਾਡੇ ਕੋਲ ਸਬੂਤ ਰਹਿ ਜਾਵੇ ਤੁਸੀਂ ਦੋ ਦਿੱਤਾ। ਕੱਲ੍ਹ ਨੂੰ ਕਿਤੇ ਇਹ ਬਾਹਰ ਜਾ ਕੇ ਨਾ ਫੇਰ ਕਹਿ ਦੇਵੇ ਵੀ ਮੈਂ ਤਾਂ 2 ਲੱਖ ਦੇ ਆਇਆ, ਤਾਂ ਕਰਕੇ ਸਾਨੂੰ ਸਿਰਫ 2000 ਰੁਪਈਆ ਦੇ ਦਿਓ ਬਸ।
ਸਾਰੀ ਜ਼ਿੰਦਗੀ ਜੇਲ੍ਹ 'ਚ ਕੱਟੂਗਾ, ਨਾਲੇ ਮੈਨੂੰ ਮਰਵਾਏਗਾ।
ਆ ਲੈ ਫੜ ਚਾਚਾ, ਦੇ ਦੇ ਇਹਨਾਂ ਨੂੰ, ਭਰਤਾ ਮੈਂ ਚੈੱਕ 5000 ਦਾ।
ਉਹ ਬਸ 5000 ਰੁਪਈਆ।
ਨਹੀਂ ਜੀ, ਸਾਨੂੰ 2000 ਹੀ ਦੇ ਦਿਓ, ਸਾਨੂੰ 5 ਦੀ ਵੀ ਜ਼ਰੂਰਤ ਨਹੀਂ ਗੀ।
ਸੱਜਣਾ, ਤੇਰੇ ਨਾਲ ਦਾ ਇਮਾਨਦਾਰ ਬੰਦਾ ਮੈਂ ਨਹੀਂ ਦੇਖਿਆ। ਸਾਰੀ ਜ਼ਿੰਦਗੀ ਜੇਲ੍ਹ 'ਚ ਤੂੰ ਤੇ ਨਾਲੇ ਮੈਂ ਬਹਿੰਦੇ। ਤੂੰ ਐਡਾ ਵੱਡਾ ਬਿਜ਼ਨਸਮੈਨ ਹੋ ਕੇ ਤੇ ਓਡਾ ਵੱਡਾ, ਉਸ ਤੋਂ ਵੱਧ ਤੂੰ ਚੋਰ ਆ, ਠਾ ਗਿਆ ਤੂੰ। ਉਹਨਾਂ ਦੀ ਇਮਾਨਦਾਰੀ ਦੇਖ, ਕੁੱਟ ਵੀ ਖਾਧੀ ਬਿਨਾਂ ਵਜ੍ਹਾ ਤੋਂ, ਤੇ ਆਹ 5000 ਰੁਪਈਆ ਤੂੰ ਦਿੰਦਾ, ਉਹ 2000 ਦੇ ਵਿੱਚ ਸੰਤੁਸ਼ਟ ਆ।
ਬਸ ਸਾਨੂੰ ਦੋ ਹੀ ਬਹੁਤ ਆ ਜੀ, ਸਾਡਾ ਹੱਕ ਦਾ ਦੋ ਹੀ ਸਾਨੂੰ ਬਹੁਤ ਆ ਜੀ।
ਚੋਰ ਤੂੰ ਕਹੋ ਚੋਰ ਆ। ਸੱਜਣਾ, ਤੁਹਾਡੇ ਨਾਲ ਦਾ ਇਮਾਨਦਾਰ ਬੰਦਾ ਮੈਂ ਨਹੀਂ ਦੇਖਿਆ, ਇਹਦੇ ਨਾਲ ਦਾ ਬੇਈਮਾਨੀ ਦੇਖਿਆ, ਭਾਵੇਂ ਖੂਨ ਸਾਡਾ ਹੀ ਆ।
ਜੀ ਅਸੀਂ ਵੀ ਸਰਦਾਰ ਜੀ, ਜੇ ਅਸੀਂ ਲਾਲਚ ਦਿਖਾਈਏ ਤਾਂ ਇਹਦੇ ਵਿੱਚ ਤਾਂ ਫਿਰ ਸਾਡੇ 'ਚ ਕੀ ਫਰਕ ਰਹਿ ਗਿਆ? ਬਸ ਸਾਨੂੰ ਇੰਨਾ ਹੀ ਬਹੁਤ ਆ, ਸਾਡਾ ਇਲਾਜ ਹੋ ਜਾਵੇ ਬਹੁਤ ਆ, ਸਾਨੂੰ 2000 ਹੀ ਬਹੁਤ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਤੁਹਾਡਾ। ਹੁਣ ਤੁਹਾਡੀ ਤਸੱਲੀ ਆ?
ਸਾਡੀ ਤਾਂ ਉਦਾਂ ਵੀ ਤਸੱਲੀ ਸੀਗੀ ਜੀ, ਮੈਂ ਤਾਂ ਕਹਿੰਦਾ ਸੀ ਮੈਨੂੰ 2-3 ਦਿਨ ਦਾ ਟਾਈਮ ਦੇ ਦਿਓ, ਤੇ ਚਲੋ ਜੋ ਹੋ ਗਿਆ ਜੋ ਰੱਬ ਨੂੰ ਮਨਜ਼ੂਰ ਕਹਿੰਦੇ ਆ।
ਸੌਰੀ, ਮੈਂ ਆਪਣੇ ਦਿਲੋਂ ਕਹਿੰਦਾ ਆ, ਮੇਰੇ ਤੋਂ ਗਲਤੀ ਹੋ ਗਈ, ਠੀਕ ਆ?
ਉੱਪਰ ਵਾਲੇ ਤੋਂ ਬਾਅਦ
ਤੇ ਹੱਥ ਜੋੜ ਕੇ ਕਹਿਣਾ ਮੈਂ। ਮੇਰਾ ਫੋਨ ਹੋਣਾ ਨਾਲੇ ਤੁਹਾਡੇ ਕੋਲ ਵੀ, ਮੈਨੂੰ ਦੇ ਦਿਓ।
ਨਹੀਂ, ਕੋਈ ਨਹੀਂ ਜੀ। ਉੱਪਰ ਵਾਲੇ ਤੋਂ ਬਾਅਦ ਸਰਦਾਰ ਜੀ ਕੋਈ ਮਾਲਕ ਆ ਇਸ ਦੁਨੀਆ ਤੇ, ਉਹ ਮਾਲਕ ਆ ਜਿਹਦੇ ਕੋਲ ਬੰਦਾ ਕੰਮ ਕਰਦਾ ਤੇ ਜਿਹੜਾ ਰੋਟੀ ਪਾਣੀ ਦਿੰਦਾ ਆ। ਫਿਰ ਵੀ ਅਸੀਂ ਤੁਹਾਡਾ ਧੰਨਵਾਦ ਕਰਦੇ ਆ।
ਪਰ ਤੁਸੀਂ ਜੋ ਵੀ ਕੀਤਾ ਨਾ, ਗਲਤ ਕੀਤਾ ਮੇਰੇ ਭਰਾ ਭਰਜਾਈ ਦੇ ਨਾਲ।
ਚੱਲ ਪੂਜਾ, ਕੋਈ ਗੱਲ ਨਹੀਂ ਹੋਊ, ਸਾਡੀ ਕਿਸਮਤ ਵਿੱਚ ਇਦਾਂ ਲਿਖਿਆ ਸਕਾ।
ਚੱਲ ਹੋਊ।
ਸਾਤੋਂ ਫਿਰ ਵੀ ਤੁਹਾਡਾ ਦਿਲ ਦੁਖੀ ਹੋਇਆ, ਅਸੀਂ ਤੁਹਾਡਾ ਦਿਲ ਦੁਖੀ ਕੀਤਾ, ਅਸੀਂ ਫਿਰ ਵੀ ਖੇਮਾ ਚਾਹੁੰਦੇ ਹਾਂ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਭਾਈ।
ਤੁਹਾਡੀ ਤਸੱਲੀ ਹੋ ਗਈ, ਪਰ ਮੇਰੀ ਨਹੀਂ ਹੋਈ ਹਜੇ।
ਲਾ ਪੈਰੀਂ ਹੱਥ।
ਨਹੀਂ, ਕੋਈ ਗੱਲ ਨਹੀਂ ਸਰਦਾਰ ਜੀ, ਨਹੀਂ, ਕੋਈ ਗੱਲ ਨਹੀਂ।
ਨਹੀਂ।
ਹੋ ਸਾਡੇ ਮਾਲਕ ਆ ਜੀ, ਸਾਡੇ ਮਾਲਕ ਆ। ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਡੇ ਮਾਲਕ ਆ ਸਾਡੇ।
ਬਿਲਕੁਲ ਨਹੀਂ। ਨਹੀਂ, ਨਹੀਂ।
ਨਹੀਂ, ਕੋਈ ਗੱਲ
ਨਹੀਂ, ਲਾ ਦੇਣਾ ਮੈਂ।
ਨਹੀਂ, ਨਹੀਂ, ਲਾਓ, ਇੱਧਰ ਵੀ ਲਾ,
ਸਾਡੇ ਮਾਲਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਾਫ ਕਰ ਦਿਓ ਜੀ ਮੈਨੂੰ।
ਮਹਾਰਾਜ ਤੈਨੂੰ ਕਾਮਯਾਬੀ ਬਖਸ਼ੇ, ਖੁਸ਼ ਰਵੇਂ ਤੂੰ, ਆਜ਼ਾਦ ਰਵੇਂ। ਬਸ ਗਰੀਬਾਂ ਦੇ ਨਾਲ ਧੱਕਾ ਨਾ ਕਰੀਂ ਕਦੀ ਵੀ, ਗਰੀਬਾਂ ਦੀ ਮਦਦ।
ਨਹੀਂ ਜੀ, ਮੈਂ ਆਹ ਦੇ ਕੰਨਾਂ ਨੂੰ ਹੱਥ ਲਾਏ, ਅੱਜ ਤੋਂ ਬਾਅਦ ਮੈਂ ਕਦੀ ਵੀ ਗਰੀਬਾਂ ਦੀ ਹਾਂ ਨਹੀਂ ਲੈਂਦਾ।
ਜੋ ਗਰੀਬ ਦਾ ਬਣਦਾ ਉਹ ਜ਼ਰੂਰ
ਕਦੀ ਵੀ ਧੱਕਾ ਨਹੀਂ ਕਰੂੰਗਾ ਮੈਂ ਅੱਜ ਤੋਂ ਬਾਅਦ
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਛੁੱਟੀ ਸਾਨੂੰ।
ਹਾਂਜੀ ਜਨਾਬ।
ਠੀਕ ਆ।
ਅੱਛਾ ਜੀ।
ਚਾਹ ਬਣਾ ਲੈਂਦੇ ਹੋ?
ਨਹੀਂ, ਬਸ ਜੀ, ਮਿਹਰਬਾਨੀ। ਚਲੋ ਭਾਜੀ, ਬਾਕੀ ਮੈਨੂੰ ਮਾਫ ਕਰ ਦਿਓ।
ਨਹੀਂ, ਕੋਈ ਗੱਲ।
ਠੀਕ ਆ? ਤੁਸੀਂ ਮੁਨਸ਼ੀ ਨੂੰ ਨਹੀਂ ਪੁੱਛਣਾ, ਕਿਸੇ ਨੂੰ ਨਹੀਂ ਪੁੱਛਣਾ, ਠੀਕ ਆ? ਤੁਸੀਂ ਕੰਮ ਤੇ ਆਓ ਤੇ ਤੁਹਾਨੂੰ ਪੈਸੇ ਵੀ ਮੈਂ ਪੂਰੇ ਦਊਂਗਾ, ਠੀਕ ਆ? ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਠੀਕ ਆ? ਤੁਹਾਡੇ ਲਈ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਆ ਮੇਰੇ, ਠੀਕ ਆ? ਬਾਕੀ ਮੈਂ ਕਿਸੇ ਗਰੀਬ ਨਾਲ ਕਦੀ ਵੀ ਧੱਕਾ ਨਹੀਂ ਕਰੂੰਗਾ ਤੇ ਮੈਨੂੰ ਮਾਫ ਕਰ ਦਿਓ ਜੇ ਮੇਰੇ ਤੋਂ ਕੋਈ ਵੱਧ ਘੱਟ ਹੋ ਗਈ ਹੋਵੇ।
ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਆਓ, ਜਦੋਂ ਮਰਜ਼ੀ ਜੀ ਸਦਕੇ ਆਓ, ਕੰਮ ਤੇ ਆਓ।
ਦਿਲ 'ਚ ਨਾ ਰੱਖਿਓ।
ਠੀਕ ਹੈ ਜੀ, ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਫਿਰ ਵੀ ਸਿਆਣੇ ਕਹਿੰਦੇ ਆ ਪੂਜਾ, ਉਹ ਭੁੱਲਿਆ ਨਹੀਂ ਹੈਗਾ ਜਿਹੜਾ ਰਾਹ ਪੈ ਗਿਆ।
ਸਹੀ ਗੱਲ ਆ।
ਫਿਰ ਵੀ ਮੈਂ ਕਹਿੰਦਾ ਚਲੋ ਮਾਲਕ ਨੇ ਉਹਨੂੰ ਅਕਲ ਦੇ ਦਿੱਤੀ ਮਾਲਕ ਨੂੰ। ਉਹ ਕਹਿੰਦਾ ਮੈਂ ਕਿਸੇ ਗਰੀਬ ਨਾਲ ਅਤਿਆਚਾਰ ਨਹੀਂ ਕਰੂੰਗਾ। ਫਿਰ ਵੀ ਸਾਨੂੰ ਜਾਂਦਾ ਹੋਇਆ ਕਹਿ ਗਿਆ, ਜਦੋਂ ਮਰਜ਼ੀ ਕੰਮ ਤੇ ਆ ਜਾਇਓ। ਚਲੋ ਫਿਰ ਵੀ ਕੋਈ ਗੱਲ ਨਹੀਂ, ਕੋਈ ਗੁੱਸਾ ਗਿਲਾ ਸਾਡੇ ਦਿਲ ਦੇ ਵਿੱਚ ਕੋਈ ਸ਼ਿਕਵਾ ਨਹੀਂ ਰੱਖਣਾ ਹੈਗਾ ਆਪਣੇ। ਹੋ ਸਾਡੀ ਕਿਸਮਤ 'ਚ ਜੋ ਲਿਖਿਆ ਸੀਗਾ ਉਹ ਹੋ ਗਿਆ।
ਸਹੀ ਗੱਲ ਆ। ਚਲੋ।